ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਮੋਹਾਲੀ, ਕਾਸਟ ਮਜ਼੍ਹਬੀ ਸਿੱਖ, ਉਮਰ 1990, ਕੱਦ 5 ਫੁੱਟ 4 ਇੰਚ, ਪੜ੍ਹਾਈ BBA ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਸਿੱਖ ਸਰਦਾਰ ਫੈਮਿਲੀ ਤੋਂ ਹੋਵੇ, ਮਜ਼੍ਹਬੀ ਸਿੱਖ, ਸੈਣੀ ਸਿੱਖ, ਜੱਟ ਸਿੱਖ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਤੇ ਮੋਹਾਲੀ, ਚੰਡੀਗੜ੍ਹ ਏਰੀਆ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੰਦੀਪ ਸਿੰਘ, ਪਤਾ ਅਮਲੋਹ ਗੋਬਿੰਦਗੜ੍ਹ, ਕਾਸਟ ਜੱਟ ਸਿੱਖ, ਉਮਰ 36 ਸਾਲ, ਗੋਤ ਗਰੇਵਾਲ, ਕੱਦ 6 ਫੁੱਟ 4 ਇੰਚ, ਭਰਾ ਇੱਕ ਐਕਸਪਾਇਰ, ਪਿਤਾ ਐਕਸਪਾਇਰ ਨੇ ਤੇ ਮਾਤਾ ਹਾਊਸਵਾਈਫ ਨੇ। ਪੜ੍ਹਾਈ BA ਪਾਸ ਤੇ ਕੰਮ ਕਾਰ ਏ ਜੀ ਇਹਨਾਂ ਦਾ 5 ਕਿੱਲੇ ਜ਼ਮੀਨ ਏ, ਖੇਤੀਬਾੜੀ ਦਾ ਵਧੀਆ ਕੰਮ ਏ, ਵਧੀਆ ਘਰ ਪਰਿਵਾਰ ਏ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨੇਹਾ ਨੂਰੀ, ਪਤਾ ਚੰਡੀਗੜ੍ਹ, ਕਾਸਟ ਕਸ਼ਯਪ ਰਾਜਪੂਤ, ਗੋਤ ਨੂਰੀ ਧੌਨਕ, ਉਮਰ 12/8/1995, ਕੱਦ 5 ਫੁੱਟ 3 ਇੰਚ, ਪੜ੍ਹਾਈ BSc nursing, ਪਿਤਾ ਜਤਿੰਦਰ ਕੁਮਾਰ ਇਲੈਕਟ੍ਰਿਕ ਸ਼ਾਪ, ਮਾਤਾ ਪਰਮਿੰਦਰ ਕੌਰ ਪ੍ਰਾਈਵੇਟ ਨੌਕਰੀ। ਕੰਮ ਏ ਜੀ ਇਹਨਾਂ ਦਾ ਲੈਕਚਰਰ ਨੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਵਪ੍ਰੀਤ ਕੌਰ ਦਿਓਲ, ਕੈਨੇਡਾ PR, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਉਮਰ 29 ਸਾਲ, ਕੱਦ 5 ਫੁੱਟ 3 ਇੰਚ, ਪੜ੍ਹਾਈ ਬੈਚਲਰ, ਭਰਾ ਇੱਕ ਮੈਰਿਡ ਕੈਨੇਡਾ, ਮਾਤਾ ਪਿਤਾ ਕੈਨੇਡਾ, ਲੜਕੀ ਸ਼ਾਰਟ ਟਾਈਮ ਡਿਵੋਰਸਡ ਏ ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਵਧੀਆ ਪਰਿਵਾਰ ਦਾ, ਵੈਲ ਸੈਟਲ ਬਰੈਂਪਟਨ ਦੇ ਵਿੱਚ ਹੋਵੇ ਤੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਕੌਰ, ਪਤਾ ਮੋਗਾ, ਬਾਘਾ ਪੁਰਾਣਾ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 25/1/1992, ਕੱਦ 5'3, ਪੜ੍ਹਾਈ BCA, MCA। ਕੰਮ ਏ ਜੀ ਕੁੜੀ ਕੈਨੇਡਾ ਵਰਕ ਪਰਮਿਟ ਤੇ ਹੈ ਤੇ ਪਰਿਵਾਰ ਦੀ ਮੰਗ ਏ ਮੁੰਡਾ ਕੈਨੇਡਾ PR ਜਾਂ ਡਿਗਰੀ ਕੀਤੀ ਹੋਵੇ, 8 ਤੋਂ 10 ਕਿੱਲੇ ਜ਼ਮੀਨ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੋਗੇ ਤੇ ਫਰੀਦਕੋਟ ਨੂੰ ਪਹਿਲ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਕੌਰ, ਕੈਨੇਡਾ PR, caste ਜੱਟ ਸਿੱਖ, ਉਮਰ 12/3/1988, ਲੜਕੀ ਦੇ ਲਈ ਲੜਕੇ ਦੀ ਜ਼ਰੂਰਤ ਹੈ ਜੋ ਲੜਕੀ ਦੇ ਸਕੇ ਭਰਾ ਉਮਰ 29/10/1989 ਨੂੰ ਕੈਨੇਡਾ PR ਲੜਕੀ ਦਾ ਰਿਸ਼ਤਾ ਕਰਵਾ ਸਕਣ। ਲੜਕਾ ਵਿਜ਼ਟਰ ਵੀਜ਼ੇ ਤੇ ਕੈਨੇਡਾ ਦੇ ਵਿੱਚ ਏ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। Status unmarried, date of birth 1987, height 5 foot 3 inch, study plus 2 and diploma beauty and saloon, caste Mazhabi Sikh, city Kapurthala, father expire ਨੇ ਤੇ ਮਦਰ ਹੋਮ ਮੇਕਰ ਨੇ। ਇੱਕ ਭਰਾ ਮੈਰਿਡ ਏ ਤੇ ਇੱਕ ਅਨਮੈਰਿਡ ਏ। ਆਪਣਾ ਬਿਜ਼ਨਸ ਤੇ ਖੇਤੀਬਾੜੀ ਦਾ ਕੰਮ ਏ ਜੀ। ਇੱਕ ਬ੍ਰਦਰ ਇਹਨਾਂ ਦਾ ਕੈਨੇਡੀਅਨ ਸਿਟੀਜ਼ਨ ਏ। ਸਿੰਪਲ ਫੈਮਿਲੀ ਏ ਤੇ ਸਿੰਪਲ ਫੈਮਿਲੀ ਤੋਂ ਹੀ ਇਹਨਾਂ ਦਾ ਰਿਸ਼ਤਾ ਹੋਵੇ ਤੇ ਪਰਿਵਾਰ ਦੀ ਮੰਗ ਏ ਜੀ ਨੋ ਸਮੋਕਿੰਗ, ਨੋ ਅਲਕੋਹਲ ਤੇ ਐਂਡ ਵੈਜੀਟੇਰੀਅਨ, ਧਾਰਮਿਕ ਫੈਮਿਲੀ। ਪੰਜਾਬ ਤੋਂ 50 ਕਿਲੋਮੀਟਰ ਤੋਂ 80 ਕਿਲੋਮੀਟਰ ਏਰੀਏ ਦੇ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਆ ਤੇ ਕੈਨੇਡਾ ਤੋਂ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਆ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਡਿਵੋਰਸਡ, ਪਤਾ ਲੁਧਿਆਣਾ, ਉਮਰ 1982, ਕੋਈ ਬੇਬੀ ਨਹੀਂ ਹੈ, ਕੋਈ ਇਸ਼ੂ ਵੀ ਨਹੀਂ ਹੈ। ਮਹਿਰਾ ਕਾਸਟ, ਪੜ੍ਹਾਈ graduate with computer diploma, sister ਇੱਕ ਏ ਮੈਰਿਡ ਏ, ਬ੍ਰਦਰ ਦੋ ਨੇ, ਇੱਕ ਮੈਰਿਡ ਏ, ਇੱਕ ਅਨਮੈਰਿਡ ਏ। Doing job in private sector। ਲੜਕਾ ਵੈਲ ਸੈਟਲ ਹੋਵੇ, ਬਿਜ਼ਨਸ ਔਰ ਗੁੱਡ ਪੈਕੇਜ ਜੌਬ ਹੋਵੇ। ਲੜਕਾ ਵੈਸ਼ਨੋ ਅਪਰ ਕਾਸਟ ਤੋਂ ਹੋਵੇ ਤੇ ਕੋਈ ਨਸ਼ਾ ਨਾ ਕਰਦਾ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ, ਪਤਾ ਜ਼ਿਲ੍ਹਾ ਹੁਸ਼ਿਆਰਪੁਰ, ਕਾਸਟ ਜੱਟ ਸਿੱਖ, ਉਮਰ 1995, ਕੱਦ 6 ਫੁੱਟ, ਪੜ੍ਹਾਈ plus 2 non medical and diploma of business management। ਕੰਮ ਏ ਜੀ ਇਹਨਾਂ ਦਾ ਲੜਕਾ ਆਸਟ੍ਰੇਲੀਆ ਦੇ ਵਿੱਚ PR ਏ, 10 ਕਿੱਲੇ ਜ਼ਮੀਨ ਏ, ਵਧੀਆ ਘਰ ਪਰਿਵਾਰ ਏ। ਪਰਿਵਾਰ ਦੀ ਮੰਗ ਏ ਜੀ ਕੁੜੀ ਵਧੀਆ ਪੜ੍ਹੀ ਲਿਖੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅੰਕੁਸ਼, ਪਤਾ ਆਦਮਪੁਰ, ਕਾਸਟ ਹਿੰਦੂ, ਗੋਤ ਸਿੰਗਲਾ, ਉਮਰ 26 ਸਾਲ, ਕੱਦ 5 ਫੁੱਟ 10 ਇੰਚ, ਪੜ੍ਹਾਈ 10 ਪਾਸ। ਭੈਣਾਂ ਦੋ ਨੇ, ਮੈਰਿਡ ਨੇ, ਇੱਕ ਅਨਮੈਰਿਡ ਏ। ਸੌਰੀ, ਭੈਣਾਂ ਤਿੰਨ ਨੇ, ਦੋ ਮੈਰਿਡ ਨੇ, ਇੱਕ ਅਨਮੈਰਿਡ ਏ। ਕੰਮ ਏ ਜੀ ਇਹਨਾਂ ਦਾ ਆਪਣਾ ਬਿਜ਼ਨਸ, ਦੁਕਾਨਦਾਰ ਨੇ। ਵਧੀਆ ਪਰਿਵਾਰ ਏ, ਵਧੀਆ ਆਮਦਨ ਏ। ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਗਰੀਬ ਪਰਿਵਾਰ ਦੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪ੍ਰਭਜੋਤ ਸਿੰਘ, ਅੰਮ੍ਰਿਤਧਾਰੀ, ਪਤਾ ਅੰਮ੍ਰਿਤਸਰ, ਕਾਸਟ ਪਰਜਾਪਤ, ਉਮਰ 22/9/1998, ਕੱਦ 5 ਫੁੱਟ 8 ਇੰਚ, ਪੜ੍ਹਾਈ graduation, 2 years diploma in database administration from Canada college। ਪਿਤਾ ਜਸਪਾਲ ਸਿੰਘ, ਆਪਣਾ ਬਿਜ਼ਨਸ ਮੈਡੀਕਲ ਕਲੀਨਿਕ, ਮਾਤਾ ਸ਼ਰਨਜੀਤ ਕੌਰ ਹਾਊਸਵਾਈਫ ਨੇ। ਭੈਣ ਇੱਕ ਏ ਜੀ, ਕੈਨੇਡਾ ਏ, ਗੁਰਸਿੱਖ ਅੰਮ੍ਰਿਤਧਾਰੀ ਫੈਮਿਲੀ ਏ ਤੇ ਕੰਮ ਏ ਜੀ ਲੜਕਾ mechanic operator in commercial vehicle workshop, Ontario, Canada। ਪਰਿਵਾਰ ਦੀ ਮੰਗ ਏ ਜੀ ਕੁੜੀ ਵਧੀਆ ਪੜ੍ਹੀ ਲਿਖੀ, ਕੈਨੇਡਾ ਦੀ ਹੋਵੇ ਜਾਂ ਪੰਜਾਬ ਦੀ ਹੋਵੇ, ਗੁਰਸਿੱਖ ਪਰਿਵਾਰ ਤੋਂ ਹੋਵੇ, ਅੰਮ੍ਰਿਤਧਾਰੀ ਹੋਵੇ ਲੜਕੀ ਜਾਂ ਫਿਰ ਬਾਅਦ ਦੇ ਵਿੱਚ ਅੰਮ੍ਰਿਤ ਛਕ ਲਵੇ। ਕੱਦ 5 ਫੁੱਟ 5 ਇੰਚ ਹੋਵੇ ਜਾਂ 5 ਫੁੱਟ 5 ਇੰਚ ਤੋਂ 5 ਫੁੱਟ 6 ਇੰਚ ਤੱਕ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪਵਨਦੀਪ ਸਿੰਘ, ਪਤਾ ਜ਼ਿਲ੍ਹਾ ਫਿਰੋਜ਼ਪੁਰ, ਕਾਸਟ OBC Ramgarhia, ਉਮਰ 12/5/1999, ਕੱਦ 5 ਫੁੱਟ 6 ਇੰਚ, ਪੜ੍ਹਾਈ BA LLB, PTE score 69। ਪਿਤਾ ਗੁਰਮੀਤ ਸਿੰਘ, ਮਾਤਾ ਬਲਜਿੰਦਰ ਕੌਰ ਤੇ ਕੰਮ ਏ ਜੀ ਇਹਨਾਂ ਦਾ advocate, District Court Moga and Zira, visitor visa। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਕੈਨੇਡਾ ਦੀ PR ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ, ਕਾਸਟ ਰਵਿਦਾਸੀਆ ਸਿੱਖ, ਗੋਤ ਲੱਦੜ, ਉਮਰ 29 ਸਾਲ, ਕੱਦ 5 ਫੁੱਟ 9 ਇੰਚ, ਪੜ੍ਹਾਈ BCA, MCA, ਭੈਣ ਇੱਕ ਐਡਵੋਕੇਟ, ਪਿਤਾ ਆਰਮੀ ਤੋਂ ਰਿਟਾਇਰ ਨੇ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦਾ PHP developer ਤੇ ਪਰਿਵਾਰ ਦੀ ਮੰਗ ਏ ਜੀ NRI ਔਰ ਗਵਰਨਮੈਂਟ ਜੌਬ ਇਨ ਪੰਜਾਬ। ਲੜਕੀ ਜਾਂ ਤਾਂ ਬਾਹਰ ਤੋਂ ਹੋਵੇ ਜਾਂ ਫਿਰ ਪੰਜਾਬ ਤੋਂ ਸਰਕਾਰੀ ਨੌਕਰੀ ਤੇ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਿੰਦਰ ਸਿੰਘ, ਪਤਾ ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ, ਕਾਸਟ ਰਾਮਦਾਸੀਆ ਸਿੱਖ, ਉਮਰ 1993, ਕੱਦ 6 ਫੁੱਟ 5 ਇੰਚ, ਮੁੰਡਾ ਤਲਾਕਸ਼ੁਦਾ ਹੈ, ਭੈਣ ਇੱਕ ਏ ਮੈਰਿਡ ਏ, ਭਰਾ ਇੱਕ ਮੈਰਿਡ ਤੇ ਫੈਮਿਲੀ ਦੇ ਵਿੱਚ ਮਾਤਾ ਨੇ। ਕੰਮ ਏ ਜੀ ਇਹਨਾਂ ਦਾ ਡੀਜੇ ਦਾ ਕੰਮ ਏ, ਇੱਕ ਛੋਟਾ ਹਾਥੀ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਘਰੇਲੂ ਹੋਵੇ, ਤਲਾਕਸ਼ੁਦਾ, ਬਿਨਾਂ ਬੱਚੇ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਖਵਿੰਦਰ ਕੁਮਾਰ, ਪਤਾ ਪਠਾਨਕੋਟ, ਕਾਸਟ ਰਾਜਪੂਤ ਚੌਧਰੀ, ਗੋਤ ਕਸ਼ਯਪ, ਉਮਰ 15 ਮਾਰਚ 1993, ਜਨਮ ਟਾਈਮ 9:20 PM, ਕੱਦ 5 ਫੁੱਟ 11 ਇੰਚ, ਪੜ੍ਹਾਈ ਪਲੱਸ 2 ਪਾਸ, 2 ਸਾਲ ਦਾ ਡਿਪਲੋਮਾ ਇਲੈਕਟ੍ਰਿਕ, ਭੈਣ ਤਿੰਨ ਤਿੰਨ ਨੇ ਜੀ, ਮੈਰਿਡ ਨੇ, ਭਰਾ ਇੱਕ ਏ ਮੈਰਿਡ ਏ। ਕੰਮ ਏ ਜੀ ਇਹਨਾਂ ਦਾ ਆਪਣਾ ਬਿਜ਼ਨਸ ਏ, ਇਨਕਮ 35,000 ਤੇ ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ, ਪਲੱਸ 2 ਪਾਸ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਏਰੀਆ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਗੋਤ ਬੱਲ, ਉਮਰ 1990, ਕੱਦ 5 ਫੁੱਟ 7 ਇੰਚ, ਪੜ੍ਹਾਈ ਪਲੱਸ 2 ਪਾਸ, ਭਰਾ ਨੋ, ਭੈਣ ਇੱਕ ਏ ਤੇ ਕੰਮ ਏ ਜੀ ਇਹਨਾਂ ਦਾ ਬਿਊਟੀ ਪਾਰਲਰ ਦਾ ਕੰਮ ਏ, 3 ਕਿੱਲੇ ਜ਼ਮੀਨ ਏ ਤੇ ਪਰਿਵਾਰ ਦੀ ਮੰਗ ਏ ਮੁੰਡਾ NRI ਹੋਵੇ, ਕੈਨੇਡਾ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਕੌਰ, ਸੋਹਣੀ ਸੁਨੱਖੀ ਲੜਕੀ, ਜਨਮ ਸਥਾਨ ਅੰਮ੍ਰਿਤਸਰ, ਕਾਸਟ ਮਜ਼੍ਹਬੀ ਸਿੱਖ, ਉਮਰ 27 ਜੂਨ 1997, ਪੜ੍ਹਾਈ PGDCA ਇਨ ਕੋਸਮੈਟੋਲੋਜਿਕ, ਭਰਾ ਇੱਕ ਕੈਨੇਡਾ, ਪਿਤਾ ਪੁਲਿਸ ਆਫੀਸਰ ਤੇ ਮਾਤਾ ਹਾਊਸਵਾਈਫ ਨੇ ਜੀ। ਕੰਮ ਏ ਜੀ ਇਹਨਾਂ ਦਾ ਵਿਜ਼ਟਰ ਵੀਜ਼ਾ ਇਨ ਕੈਨੇਡਾ ਤੇ ਪਰਿਵਾਰ ਦੀ ਮੰਗ ਏ ਜੀ, ਮੁੰਡਾ ਜੱਟ ਸਿੱਖ ਪਰਿਵਾਰ ਦਾ ਸੋਹਣਾ ਸੁਨੱਖਾ ਹੋਵੇ, ਕੈਨੇਡਾ ਦਾ PR ਜਾਂ ਸਿਟੀਜ਼ਨ ਹੋਵੇ ਤੇ ਕੱਦ 5 ਫੁੱਟ 8 ਇੰਚ ਤੋਂ ਉੱਪਰ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਉਮਰ 28 ਤੋਂ 30 ਸਾਲ ਦੇ ਤੱਕ ਹੋਵੇ ਤੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਨਕਰਨ ਸਿੰਘ, ਪਤਾ ਲੁਧਿਆਣਾ, ਕਾਸਟ ਬੇਲ ਖੱਤਰੀ, ਉਮਰ 19/3/1998, ਕੱਦ 5 ਫੁੱਟ 11 ਇੰਚ, ਪੜ੍ਹਾਈ BSc in hospitality and hotel management, Chandigarh University। ਭੈਣਾਂ ਦੋ ਨੇ ਜੀ, ਮੈਰਿਡ ਨੇ, ਇੱਕ ਲੋਕਲ ਤੇ ਇੱਕ USA। ਪਿਤਾ ਡਾਕਟਰ ਰਵਿੰਦਰ ਸਿੰਘ ਬੇਲ, ਵਰਕ ਰਨ ਏ ਕਲੀਨਿਕ, ਮਾਤਾ ਕਮਲਜੀਤ ਕੌਰ ਹਾਊਸਵਾਈਫ ਤੇ ਪਰਿਵਾਰ ਦੀ ਮੰਗ ਏ ਜੀ ਲੜਕੀ NRI ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅੰਮ੍ਰਿਤਧਾਰੀ, ਪਤਾ ਜ਼ਿਲ੍ਹਾ ਤਰਨਤਾਰਨ, ਕਾਸਟ ਜੱਟ ਸਿੱਖ, ਗੋਤ ਸੰਧੂ, ਉਮਰ 1990, ਕੱਦ 5 ਫੁੱਟ 7 ਇੰਚ, ਭੈਣ ਭਰਾ ਕੋਈ ਨਹੀਂ ਤੇ ਪਿਤਾ ਰਿਟਾਇਰ ਟੀਚਰ, ਮਾਤਾ ਹਾਊਸਵਾਈਫ ਨੇ। ਤੇ ਕੰਮ ਏ ਜੀ ਇਹਨਾਂ ਦਾ ਕੈਨੇਡਾ PR ਏ। ਲੜਕਾ ਕੈਨੇਡਾ ਦੇ ਵਿੱਚ ਆਪਣੀ ਫਰੇਮਿੰਗ ਕੰਪਨੀ, 10 ਕਿੱਲੇ ਜ਼ਮੀਨ ਏ, ਕਮਰਸ਼ੀਅਲ ਸ਼ਹਿਰੀ ਜਾਇਦਾਦ ਅੰਮ੍ਰਿਤਸਰ ਤੇ ਪਰਿਵਾਰ ਦੀ ਮੰਗ ਏ ਕੁੜੀ ਜੱਟ ਸਿੱਖ ਪਰਿਵਾਰ ਦੀ ਹੋਵੇ, ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, ਕੱਦ 5 ਫੁੱਟ 4 ਇੰਚ ਤੋਂ ਪਲੱਸ ਹੋਵੇ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਦੀਪ ਸਿੰਘ, ਪਤਾ ਪਿੰਡ ਬਰਵਾਲਾ, ਕਾਸਟ ਘੁਮਿਆਰ ਪਰਜਾਪਤ, ਗੋਤ ਕਲਾਸੀ ਖੰਭ, ਉਮਰ 10/4/1990, ਕੱਦ 5 ਫੁੱਟ 2 ਇੰਚ, ਪੜ੍ਹਾਈ 10 ਪਾਸ ਤੇ ਭਰਾ ਤਿੰਨ ਨੇ ਜੀ ਤੇ ਭੈਣਾਂ ਇੱਕ ਏ। ਪਿਤਾ ਨਿਰਮਲ ਸਿੰਘ, ਮਾਤਾ ਸਰੋਜ ਵਾਲਾ ਤੇ ਕੰਮ ਏ ਜੀ ਇਹਨਾਂ ਦਾ ਟੇਲਰ ਦਾ, ਵਧੀਆ ਕੰਮ ਕਾਰ ਏ।
ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪਰਿਵਾਰ ਦੀ, ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਮਿਤ ਕਲਸੀ, ਜਨਮ ਸਥਾਨ ਜਲੰਧਰ, ਕਾਸਟ ਰਾਮਗੜ੍ਹੀਆ, ਗੋਤ ਕਲਸੀ, ਰੂਪ ਰਾਏ, ਉਮਰ 18/8/1990, ਜਨਮ ਟਾਈਮ 8:10 PM, ਕੱਦ 5 ਫੁੱਟ 9 ਇੰਚ, ਪੜ੍ਹਾਈ ਫਾਰਮੇਸੀ। ਭੈਣ ਇੱਕ ਏ ਜੀ, ਪਿਤਾ ਦਾ ਆਪਣਾ ਬਿਜ਼ਨਸ ਏ ਤੇ ਮਾਤਾ ਹਾਊਸ ਵਾਈਫ ਨੇ। ਕੰਮ ਏ ਜੀ ਇਹਨਾਂ ਦਾ MR ਦਾ ਕੰਮ ਏ। ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪਰਿਵਾਰ ਦੀ, ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਡਾਕਟਰ ਸਿੰਘ ਅੰਮ੍ਰਿਤਧਾਰੀ, ਪਤਾ ਜਲੰਧਰ, ਕਾਸਟ ਜੱਟ ਸਿੱਖ, ਗੋਤ ਬਾਠ, ਸੌਰੀ, ਕੱਦ 5 ਫੁੱਟ 10 ਇੰਚ, ਪੜ੍ਹਾਈ BA MS from Dehradun, registered in Punjab, work practice। ਪਿਤਾ ਗੌਰਮੈਂਟ ਜੌਬ ਕਰਦੇ ਨੇ ਜੀ ਤੇ ਮਾਤਾ ਹਾਊਸ ਵਾਈਫ ਨੇ। ਭੈਣ ਇੱਕ ਏ ਮੈਰਿਡ ਏ ਨਿਊਜ਼ੀਲੈਂਡ, ਭਰਾ ਇੱਕ ਮੈਰਿਡ ਨਿਊਜ਼ੀਲੈਂਡ। ਕੰਮ ਏ ਜੀ 7 ਕਿੱਲੇ ਜ਼ਮੀਨ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪੜ੍ਹੀ ਲਿਖੀ ਹੋਵੇ ਤੇ ਮੈਡੀਕਲ ਲਾਈਨ ਨੂੰ ਪਹਿਲ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਰਜਿੰਦਰ ਕੁਮਾਰ, ਪਤਾ ਜ਼ਿਲ੍ਹਾ ਮੁਕਤਸਰ, ਕਾਸਟ ਰਵਿਦਾਸੀਆ, ਗੋਤ ਸਪਰਾ, ਉਮਰ 28 ਸਾਲ, ਕੱਦ 5 ਫੁੱਟ 9 ਇੰਚ, ਪੜ੍ਹਾਈ BSc ਇਨ ਰੇਡੀਓਗ੍ਰਾਫੀ, ਭੈਣ ਇੱਕ ਕੈਨੇਡਾ PR, ਭਰਾ ਇੱਕ ਕੈਨੇਡਾ ਰਿਟਰਨ। ਕੰਮ ਏ ਜੀ ਇਹਨਾਂ ਦਾ ਸਰਕਾਰੀ ਨੌਕਰੀ ਕਰਦੇ ਆ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ, BSc nursing ਜਾਂ ਸਰਕਾਰੀ ਨੌਕਰੀ ਤੇ ਹੋਵੇ, ਬਠਿੰਡਾ, ਮੁਕਤਸਰ, ਬਰਨਾਲਾ ਏਰੀਆ ਨੂੰ ਪਹਿਲ ਏ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਬੀਰ ਸਿੰਘ, ਪਤਾ ਜ਼ਿਲ੍ਹਾ ਤਰਨਤਾਰਨ, ਕਾਸਟ ਨਾਈ ਸਿੱਖ, ਗੋਤ ਗੋਲਣ, ਉਮਰ 7/5/1993, ਕੱਦ 6 ਫੁੱਟ, ਪੜ੍ਹਾਈ MA BEd, ਭਰਾ ਇੱਕ ਤੇ ਕੰਮ ਏ ਜੀ ਇਹਨਾਂ ਦਾ ਲੜਕਾ ਸਰਕਾਰੀ ਟੀਚਰ ਏ। ਪਰਿਵਾਰ ਦੀ ਮੰਗ ਏ ਕੁੜੀ ਸੇਮ ਕਾਸਟ ਦੀ, ਪੜ੍ਹੀ ਲਿਖੀ ਹੋਵੇ ਜਾਂ ਸਰਕਾਰੀ ਨੌਕਰੀ ਤੇ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।